ਪੰਜਾਬ ਸਟੂਡੈਂਟ ਯੂਨੀਅਨ ਅਤੇ ਵੱਖ-ਵੱਖ ਭਰਾਤਰੀ ਜਥੇਬੰਦੀਆਂ ਵੱਲੋਂ ਅੱਜ ਫਾਜ਼ਿਲਕਾ ਵਿੱਚ ਰੋਸ ਮਾਰਚ ਕੱਢਿਆ ਗਿਆ ਅਤੇ ਡਿਪਟੀ ਕਮਿਸ਼ਨਰ ਦਫ਼ਤਰ ਫਾਜ਼ਿਲਕਾ ਦੇ ਗੇਟ ਤੇ ਧਰਨਾ ਦਿੱਤਾ ਗਿਆ, ਜਿੱਥੇ ਬੋਲਦੇ ਇਹਨਾਂ ਵੱਲੋਂ ਕਿਹਾ ਗਿਆ ਕਿ ਬੀਤੇ ਦਿਨੀ ਪਹਿਲਗਾਮ ਵਿੱਚ ਹੋਏ ਹਮਲੇ ਦਾ ਵਿਰੋਧ ਕਰਦੇ ਹਨ ਅਤੇ ਉਹਨਾਂ ਅੱਤਵਾਦੀਆਂ ਨੂੰ ਸਖਤ ਤੋਂ ਸਖਤ ਸਜ਼ਾਵਾਂ ਭਾਰਤ ਸਰਕਾਰ ਵੱਲੋਂ ਦੇਣਾ ਬਣਦਾ ਹੈ, ਪਰ ਇੱਥੇ ਭਾਰਤ ਸਰਕਾਰ ਦੀ ਵੀ ਨਲਾਇਕੀ ਹੈ ਵੀ ਇੰਨੀ ਸਖਤੀ ਹੋਣ ਦੇ ਬਾਵਜੂਦ ਵੀ ਉਹ ਅੱਤਵਾਦੀ ਕਿੱਦਾਂ ਉੱਥੇ ਹਥਿਆਰ ਲੈ ਕੇ ਆ ਗਏ ਅਤੇ ਐਨੇ ਲੋਕਾਂ ਨੂੰ ਮਾਰ ਗਏ। ਅਤੇ ਦੂਜੇ ਪਾਸੇ ਜੋ ਫਿਰਕਾ ਪ੍ਰਸਤੀ ਹਿੰਦੂ, ਮੁਸਲਿਮ, ਸਿੱਖ, ਈਸਾਈ ਦੀ ਕਰ ਰਹੇ ਹਨ, ਉਹਨਾਂ ਦੀ ਵੀ ਕੜੀ ਨਿੰਦਾ ਕਰਦੇ ਹਨ ਅਤੇ ਪੰਜਾਬ ਵਿੱਚ ਜੰਮੂ ਦੇ ਵਿਦਿਆਰਥੀਆਂ ਤੇ ਹੋ ਰਹੇ ਹਮਲੇ ਦਾ ਵਿਰੋਧ ਕਰਦੇ ਹਨ ਅਤੇ ਉਹਨਾਂ ਵੱਲੋਂ ਨੰਬਰ ਜਾਰੀ ਕੀਤਾ ਗਿਆ, ਕਿਸੇ ਨੂੰ ਕੋਈ ਮਦਦ ਤੱਕ ਦਿੱਤੀ ਜਾਵੇਗੀ। ਹੋਰ ਮੌਕੇ ਤੇ ਕੀ ਕੁਝ ਹੋਇਆ, ਸਭ ਕੁਝ ਜਾਣਨ ਲਈ ਸਾਡੇ ਨਾਲ ਬਣੇ ਰਹੋ। ਕਿਸ ਗੱਲ ਨੂੰ ਲੈ ਕੇ ਅੱਜ ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ ਜੀ?
ਅਸੀਂ ਜੋ ਪਿਛਲੇ ਦਿਨੀ ਮੰਗਲਵਾਰ ਨੂੰ ਪਹਿਲਗਾਮ ਜੰਮੂ ਕਸ਼ਮੀਰ ਦੇ ਵਿੱਚ ਸਾਡੇ ਜਿਹੜੇ ਛੱਬੀ ਲੋਕਾਂ ਦੀਆਂ ਜਾਨਾਂ ਗਈਆਂ, ਉਹਨਾਂ ਨੂੰ ਸ਼ਰਧਾਂਜਲੀ ਭੇਟ ਕਰਨ ਦੇ ਲਈ ਤੇ ਜਿਹੜਾ ਇਸ ਦੇਸ਼ ਦੀ ਬੀਜੇਪੀ ਆਰਐਸਐਸ ਫਿਰਕੂ ਮਾਹੌਲ ਬਣਾ ਕੇ ਦੇਸ਼ ਦੇ ਵਿੱਚ ਜਿਹੜਾ ਮੁਸਲਮਾਨਾਂ ਦੇ ਖਿਲਾਫ ਜਿਹੜਾ ਇੱਕ ਮਾਹੌਲ ਸਿਰਜਿਆ ਜਾ ਰਿਹਾ ਹੈਗਾ, ਉਹਦੇ ਖਿਲਾਫ ਅੱਜ ਅਸੀਂ ਰੋਸ ਪ੍ਰਦਰਸ਼ਨ ਕੀਤਾ ਤੇ ਸਾਡੇ ਉਹਨਾਂ ਮਾਰੇ ਗਏ ਉਸ ਹਮਲੇ ਦੇ ਵਿੱਚ ਲੋਕਾਂ ਨੂੰ ਸ਼ਰਧਾਂਜਲੀ ਭੇਟ ਕਰਨ ਦੇ ਲਈ ਇਕੱਤਰ ਹੋਏ।
ਤੁਹਾਡਾ ਸ਼ੁਭ ਨਾਮ ਜੀ?
ਮੇਰਾ ਨਾਮ ਸੁਖਚੈਨ ਸਿੰਘ, ਜ਼ਿਲ੍ਹਾ ਪ੍ਰਧਾਨ ਕਿਰਤੀ ਕਿਸਾਨ ਯੂਨੀਅਨ।
ਕਹਿਣਾ ਚਾਹੋਗੇ ਜੀ?
ਅ, ਪਹਿਲਗਾਮ ਦੇ ਵਿੱਚ ਜਿਹੜੇ ਸਤਾਈ ਲੋਕ ਮਾਰੇ ਗਏ, ਅਸੀਂ ਉਹਨਾਂ ਨੂੰ ਸ਼ਰਧਾਂਜਲੀ ਭੇਂਟ ਕਰਨ ਵਾਸਤੇ ਅੱਜ ਆਏ। ਔਰ ਇਸ ਦੇਸ਼ ਦੇ ਅੰਦਰ ਉਸ ਤੋਂ ਬਾਅਦ ਜੋ ਮਾਹੌਲ ਬਣ ਰਿਹਾ ਹੈ, ਇੱਥੋਂ ਰਹਿ ਰਹੇ ਲੋਕਾਂ ਔਰ ਖਾਸ ਫਿਰਕੇ ਦੇ ਲੋਕਾਂ ਨੂੰ ਦੇ ਅ, ਖਿਲਾਫ ਜਿਹੜਾ ਇੱਕ ਏਜੰਡਾ ਚਲਾਇਆ ਜਾ ਰਿਹਾ ਹੈ, ਮੁਸਲਮਾਨਾਂ ਦੇ ਖਿਲਾਫ ਨਫ਼ਰਤ ਫੈਲਾਈ ਜਾ ਰਹੀ ਹੈ। ਔਰ ਇਸ ਦੇਸ਼ ਦੇ ਮੁਸਲਮਾਨ, ਇਸ ਦੇਸ਼ ਦੇ ਉਹ ਲੋ- ਨਾਗਰਿਕ ਜਿਨ੍ਹਾਂ ਦਾ ਆਜ਼ਾਦੀ ਦੇ ਅੰਦਰ ਇੱਕ ਵੱਡਾ ਯੋਗਦਾਨ ਰਿਹਾ, ਔਰ ਕਸ਼ਮੀਰੀ ਲੋਕਾਂ ਦੇ ਉੱਪਰ ਵੱਖ-ਵੱਖ ਥਾਈਂ ਹਮਲੇ ਕੀਤੇ ਜਾ ਰਹੇ ਹੈ। ਪੰਜਾਬ ਦੇ ਅੰਦਰ ਵੀ ਅ, ਵੱਖ-ਵੱਖ ਥਾਵਾਂ ਤੇ ਅ, ਵਿਦਿਆਰਥੀਆਂ ਦੇ ਉੱਪਰ ਹਮਲੇ ਕੀਤੇ ਜਾ ਰਹੇ ਹੈ। ਅਸੀਂ ਇੱਥੇ ਉਸ ਦੇ ਵਿਰੋਧ ਜੋ ਅ, ਇਸ ਤਰ੍ਹਾਂ ਦਾ ਨੈਕਸਸ ਬਣਾਇਆ ਜਾ ਰਿਹਾ ਹੈ, ਨੈਰੇਟਿਵ ਸੈੱਟ ਕੀਤਾ ਜਾ ਰਿਹਾ, ਉਸ ਦੇ ਵਿਰੋਧ ਦੇ ਵਿੱਚ ਅੱਜ ਅੱਜ ਅਸੀਂ ਇੱਥੇ ਇਕੱਠੇ ਹੋਏ ਹਾਂ। ਗੱਲ ਸੋਚਣ ਸਮਝਣ ਦੀ ਇਹ ਹੈਗੀ ਹੈ ਕਿ ਉੱਥੇ ਅੱਤਵਾਦੀਆਂ ਨੇ ਹਿੰਦੂਆਂ ਦਾ ਨਾਮ ਲੈ ਕੇ, ਧਰਮ ਦਾ ਧਰਮ ਪੁੱਛ ਕੇ ਗੋਲੀਆਂ ਮਾਰੀ ਗਈ।
ਪੰਜ ਮਿੰਟ ਚ ਆ ਗਿਆ।
ਉਹਨਾਂ ਦਾ ਮਨਸੂਬਾ ਤਾਂ ਇਹੀ ਸੀਗਾ ਨਾ ਕਿ ਇੱਥੇ ਫਿਰਕੂ ਫਾਸੀਵਾਦ ਅ, ਪੈਦਾ ਕਰਨ ਵਾਲੇ ਲੋਕਾਂ ਦਾ ਰਾਜ ਹੈ ਔਰ ਉਹ ਇਸ ਦਾ ਜੰਮ ਕੇ ਲਾਹਾ ਲਾਹਾ ਲੈਣਗੇ। ਇਸੇ ਤਰ੍ਹਾਂ ਦੀ ਰਾਜਨੀਤੀ ਪਾਕਿਸਤਾਨ ਦੇ ਵਿੱਚ ਹੁੰਦੀ ਹੈ, ਇੱਥੇ ਇਸੇ ਤਰ੍ਹਾਂ ਦੀ ਰਾਜਨੀਤੀ ਉਹ ਤਮਾਮ ਦੇਸ਼ਾਂ ਦੇ ਵਿੱਚ ਹੁੰਦੀ ਹੈ ਜਿਨ੍ਹਾਂ ਨੂੰ ਚਲਾਉਣ ਵਾਲੀਆਂ ਸ਼ਕਤੀਆਂ ਕੋਈ ਹੋਰ ਹੈਗੀਆਂ। ਇਸ ਕਰਕੇ ਅਸੀਂ ਇੱਥੇ ਇਹ ਆਏ ਹਾਂ ਕਿ ਲੋਕਾਂ ਨੂੰ ਜਾਗਰੂਕ ਹੋਣਾ ਚਾਹੀਦਾ ਹੈ, ਲੋਕਾਂ ਨੂੰ ਠੀਕ ਔਰ ਗਲਤ ਦਾ ਜਿਹੜਾ ਹੈਗਾ ਫਰਕ ਕਰਕੇ ਸਮਝਣਾ ਚਾਹੀਦਾ ਔਰ ਇੱਥੋਂ ਸੰਪਰਦਾਇਕ ਸੁਹਾਰਦ ਜਗ੍ਹਾ ਕਾਇਮ ਕਰਕੇ ਰੱਖਣਾ ਚਾਹੀਦਾ।
ਇੱਕ ਬਾਈਟ ਹੋਰ ਕਰਾ ਲਾ ਜਿੰਨੀ ਮਰਜ਼ੀ, ਤੇ ਇੱਕ ਹੀ ਕਰਾ ਲਾ ਹੋਰ।
ਜੀ, ਜਿਹੜੇ ਲਗਾਤਾਰ ਆਪਾਂ ਦੇਖ ਰਹੇ ਹਾਂ ਕੁਝ ਦਿਨਾਂ ਤੋਂ ਜਿਹੜੀ ਨਿਊਜ਼ ਵੀ ਵਾਇਰਲ ਹੋ ਰਹੀ ਹੈ ਕਾਫੀ ਜ਼ਿਆਦਾ, ਜਿਹੜੇ ਕਸ਼ਮੀਰ 'ਚ ਦੰਗੇ ਕਰਵਾਏ ਗਏ ਆ, ਇਹਦੇ ਤੇ ਆਪਾਂ ਪਹਿਲਾਂ ਵੀ ਦੇਖਦੇ ਆ ਰਹੇ ਹਾਂ ਕਾਫੀ ਤਰ੍ਹਾਂ ਦੇ ਦੰਗਿਆਂ ਨੂੰ ਲੈ ਕੇ। ਜਿਹੜਾ ਇਹ ਦੰਗੇ ਨਿਕਲ ਕੇ ਆਏ ਆ, ਜਿਹਦੇ 'ਚ ਆਤੰਕਵਾਦ ਦਾ ਨਾਮ ਦਿੱਤਾ ਗਿਆ ਵੀ ਧਰਮਾਂ ਦੇ ਨਾਂ ਤੇ ਬੰਦਿਆਂ ਨੂੰ ਮਾਰਿਆ ਗਿਆ, ਜਿਹੜਾ ਕਿ ਆਪਾਂ ਦੇਖਦੇ ਹਾਂ ਆਉਣ ਵਾਲੇ ਸਮੇਂ 'ਚ ਵੀ ਇਹਦੇ ਸਮੇਂ ਬਹੁਤ ਜ਼ਿਆਦਾ ਹਾਲਾਤ ਮਾੜੇ ਹੋਣੇ ਆ, ਜਿਹਦੇ 'ਚ ਇਹ ਵੀ ਮੰਨਿਆ ਗਿਆ ਵੀ ਧਰਮਾਂ ਦੇ ਨਾਂ ਤੇ ਲੜਾਉਣਾ ਬਹੁਤ ਵੱਡੀ ਸਾਜ਼ਿਸ਼ ਆ ਇੱਕ ਤਰ੍ਹਾਂ ਦੀ, ਜਿਹਦੇ 'ਚ ਸਾਰੇ ਧਰਮਾਂ ਨੂੰ ਟਾਰਗੇਟ ਕੀਤਾ ਗਿਆ ਵੀ ਆਹ ਧਰਮ ਦੇ ਬੰਦਿਆਂ ਨੂੰ ਜਾਤੀ ਪੁੱਛ ਕੇ, ਧਰਮ ਪੁੱਛ ਕੇ ਮਾਰਿਆ ਗਿਆ, ਹਨਾ। ਜਿਹੜਾ ਕਿ ਜਿਹੜੇ ਆਮ ਲੋਕਾਂ ਵਾਸਤੇ ਬਹੁਤ ਜ਼ਿਆਦਾ ਇਹ ਵੇਖਣ ਵਿੱਚ ਸਮੇਂ 'ਚ ਅਸੀਂ ਕਹਿੰਦੇ ਹਾਂ ਵੀ ਬਹੁਤ ਜ਼ਿਆਦਾ ਜਿਹੜੇ ਸੰਕਟ ਦਾ ਕੰਮ ਹੈਗਾ, ਜਿਹੜਾ ਆਉਣ ਵਾਲੇ ਆਮ ਪਬਲਿਕ ਨੂੰ ਵੀ ਤੰਗ ਪਰੇਸ਼ਾਨ ਕਰਨ ਵਾਲੀ ਗੱਲ ਆ। ਤੇ ਜਿਹੜੇ ਅਸੀਂ ਇੱਧਰ ਰਹਿ ਰਹੇ ਜਿਹੜੇ ਕਸ਼ਮੀਰੀ ਸਟੂਡੈਂਟ ਆ, ਜਿਨ੍ਹਾਂ ਨੂੰ ਇੱਥੇ ਤੱਕ ਕਿ ਦਿੱਕਤਾਂ ਕਾਫੀ ਜ਼ਿਆਦਾ ਪੰਜਾਬ 'ਚ ਜਦੋਂ ਦਾ ਇਹ ਮਾਹੌਲ ਬਣਿਆ ਤੇ ਉਹਨਾਂ ਨੂੰ ਬਹੁਤ ਤਰ੍ਹਾਂ ਦੀਆਂ ਪ੍ਰੋਬਲਮਾਂ ਦਾ ਸਾਹਮਣਾ ਕਰਨਾ ਪੈ ਰਿਹਾ। ਅਸੀਂ ਪੰਜਾਬ ਸਟੂਡੈਂਟ ਯੂਨੀਅਨ ਵੱਲੋਂ ਅਸੀਂ ਉਹ ਸਟੂਡੈਂਟ ਦੀ ਹੈਲਪ ਕਰਨ ਵਾਸਤੇ ਨੰਬਰ ਜਾਰੀ ਕੀਤਾ, ਜਿੱਥੇ ਵੀ ਕਿਤੇ ਸਾਡੀ ਲੋੜ ਹੁੰਦੀ ਹੈ, ਕਸ਼ਮੀਰੀ ਸਟੂਡੈਂਟ ਨੂੰ ਕਿਤੇ ਵੀ ਕਿਸੇ ਤਰ੍ਹਾਂ ਦਾ ਟਾਰਗੇਟ ਕੀਤਾ ਜਾਂਦਾ, ਕਿਸੇ ਤਰ੍ਹਾਂ ਦੀ ਹੈਲਪ ਚਾਹੀਦਾ, ਉਹ ਅਸੀਂ ਹੈਲਪਲਾਈਨ ਨੰਬਰ ਜਾਰੀ ਕੀਤੇ ਹੋਏ ਆ, ਸਾਡੇ ਨਾਲ ਤੁਸੀਂ ਕੰਟੈਕਟ ਕਰ ਸਕਦੇ ਹੋ ਕਿਸੇ ਤਰ੍ਹਾਂ ਦੀ ਵੀ ਹੈਲਪ ਹੁੰਦੀ ਹੈ।
ਫਾਜ਼ਿਲਕਾ ਦੇ ਕਿੰਨੇ ਕੁ ਸਟੂਡੈਂਟ ਹੈ ਕਸ਼ਮੀਰੀ?
ਜੀ, ਇਹਦੇ ਵਿੱਚ ਆਪਣੀ ਕੋਈ ਗਿਣਤੀ ਨਹੀਂ ਹੈਗੀ ਇੱਧਰ ਦੇ ਇਲਾਕੇ, ਕਿਉਂਕਿ ਬਾਰਡਰ ਏਰੀਆ ਬਟ ਇੰਨੀ ਕੁ ਜ਼ਿਆਦਾ ਸਟੱਡੀ ਵਧੀਆ ਹੀ ਹੈ ਨਹੀਂ ਗੀ ਇੱਥੇ, ਕਸ਼ਮੀਰੀ ਸਟੂਡੈਂਟ ਦਾ ਪੜ੍ਹਨ ਦਾ ਕੀ ਆਉਣਾ, ਪਰ ਜਿਹੜੇ ਹੋਰ ਜ਼ਿਲ੍ਹੇ ਸੂਬੇ ਆ ਉਹਨਾਂ 'ਚ ਕਾਫੀ ਜ਼ਿਆਦਾ ਕਸ਼ਮੀਰੀ।
ਕਿਸ ਤਰ੍ਹਾਂ ਦਾ ਖਤਰਾ ਖਤਰਾ ਹੈਗਾ ਉਹਨਾਂ ਨੂੰ?
ਜੀ, ਇੱਧਰ ਖਤਰਾ ਤਾਂ ਜਿਵੇਂ ਜਾਤੀ ਧਰਮ ਨੂੰ ਲੈ ਕੇ ਟਾਰਗੇਟ ਕੀਤਾ ਗਿਆ, ਜਿਵੇਂ ਹਿੰਦੂਆਂ ਨੂੰ ਉੱਥੇ ਟਾਰਗੇਟ ਕੀਤਾ ਗਿਆ, ਕਈ ਲੋਕ ਹੈ ਹੀ ਇਹ ਜਿਹੇ ਵੀ ਉਹਨਾਂ ਨੂੰ ਸਮਝਿਆ ਹੀ ਐਂ ਜਾਂਦਾ ਵੀ ਸਾਡੇ ਧਰਮ ਨੂੰ ਲੈ ਕੇ, ਕਈ ਲੋਕਾਂ 'ਚ ਸਮਝ ਦੀ ਪੈਦਾਵਾਰ ਹੀ ਇੰਨੀ ਹੈ ਨਹੀਂ ਕਿ ਵੀ ਸਾਡੇ ਧਰਮ ਨੂੰ ਲੈ ਕੇ ਉਹਨਾਂ ਨੇ ਮਾਰਿਆ, ਸ਼ਾਇਦ ਉਹੀ ਬੰਦੇ ਸੀ ਕਿ ਹੋਰ ਸੀਗੇ ਵੀ ਜਿਹੜੇ ਅਸੀਂ ਉਹਨਾਂ ਨੂੰ ਟਾਰਗੇਟ ਕਰਕੇ ਉਹਨਾਂ ਨੂੰ ਮਾਰਨਗੇ।
ਠੀਕ ਹੋ ਗਈ,
ਕਈ ਲੋਕ ਹੁੰਦੇ ਹੀ ਐਵੇਂ ਦੇ ਆ, ਪਰ ਉਹ ਸਟੂਡੈਂਟ ਨੂੰ ਇਹ ਅਸੀਂ ਕਹਿਣਾ ਚਾਹੁੰਦੇ ਹਾਂ ਕਿਸੇ ਤਰ੍ਹਾਂ ਦੀ ਹੈਲਪਲਾਈਨ ਲੋੜ ਹੁੰਦੀ ਹੈ ਤੇ ਅਸੀਂ ਸਟੂਡੈਂਟ ਉਹਨਾਂ ਦੇ ਨਾਲ ਖੜ੍ਹੇ।
ਆ ਗਿਆ ਮੈਂ ਓਵਰ। A B N news channel देखने वाले सभी दर्शकों से हम अपील करते हैं कि A B N news channel पर ऐसी ही लेटेस्ट खबरें देखने के लिए हमारे चैनल को सब्सक्राइब करना ना भूलें। जय हिंद, जय भारत।